ਸਤਲੁਜ ਦਰਿਆ ਦਾ ਪਾਣੀ ਹੁਣ ਪਿੰਡਾਂ ਦੇ ਵਿੱਚ ਕਹਿਰ ਬਣ ਵਾਪਰਿਆ ਹੈਗਾ। ਹਲਕਾ ਫਿਰੋਜ਼ਪੁਰ ਸ਼ਹਿਰੀ ਦੇ ਪਿੰਡਾਂ ਦੇ ਵਿੱਚ ਹੈਗੇ ਆ, ਤਸਵੀਰਾਂ ਦਿਖਾ ਦੇਣਾ। 300 ਮੀਟਰ ਦੀ ਦੂਰੀ ਦੇ ਇੱਥੇ ਸਤਲੁਜ ਦਰਿਆ ਹੈ ਤੇ ਦਰਿਆ ਦਾ ਬੰਨ੍ਹ ਟੁੱਟਣ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਉਹ ਭਰ ਗਿਆ। ਪਿੰਡ ਟੇਂਡੀਵਾਲਾ ਦੇ ਵਿੱਚ ਮੌਜੂਦ ਆ, ਤਸਵੀਰਾਂ ਤੁਹਾਨੂੰ ਦਿਖਾਉਣਾ, ਕੋਈ ਗੱਡੀ ਨਹੀਂ ਨਿਕਲ ਰਹੀ। ਇੱਥੋਂ ਤੱਕ ਕਿ ਸੜਕਾਂ ਜਿਹੜੀਆਂ ਨੇ ਪੱਥਰ ਨਿਕਲ ਆਏ ਥੱਲੇ, ਪੈਰਾਂ ਨੂੰ ਪੱਥਰ ਵੱਜ ਰਹੇ ਨੇ। ਹਾਲਾਤ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਆਉਣਾ ਜਾਣਾ ਲੋਕਾਂ ਦਾ ਕਿੰਨਾ ਔਖਾ ਹੋ ਗਿਆ, ਕੀ ਹਾਲਾਤ ਬਣ ਗਏ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕ ਆਪਸੀ ਸੰਪਰਕ ਜਿਹੜਾ ਸੜਕਾਂ ਦਾ ਉਹ ਟੁੱਟ ਚੁੱਕਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਆ, ਪਰ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਬਣ ਗਏ। ਲੋਕ ਪਰੇਸ਼ਾਨ ਦਿਖਾਈ ਦੇ ਰਹੇ ਆ। ਤਸਵੀਰਾਂ ਤੁਹਾਨੂੰ ਦਿਖਾਣਾ, ਗੱਡੀਆਂ ਵੀ ਜਿਹੜੇ ਆ ਗੱਡੀਆਂ ਨੇ ਇੱਥੇ ਉਹ ਕਿੰਨੀਆਂ ਸਲੋ ਚੱਲ ਰਹੀਆਂ ਨੇ, ਕਿਤੇ ਗੱਡੀ ਰੁੜ੍ਹ ਨਾ ਜਾਵੇ। ਜਿਵੇਂ ਤੁਸੀਂ ਰੋਜ਼ਾਨਾ ਵੀਡੀਓ ਦੇਖਦੇ ਹੋ, ਉਸੇ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਬਣੇ ਹੋਏ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ, ਵੱਖ-ਵੱਖ ਲੋਕ ਇੱਥੇ ਜ਼ਰੂਰ ਪਹੁੰਚ ਰਹੇ ਆ ਲੋਕਾਂ ਦਾ ਹਾਲ ਚਾਲ ਜਾਣਨ ਦੇ ਲਈ, ਪਰ ਹਾਲਾਤ ਮੌਕੇ ਦੇ ਕੀ ਬਣੇ ਹੋਏ ਆ ਤਸਵੀਰਾਂ ਦੇ ਜ਼ਰੀਏ ਦਿਖਾਉਣਾ। ਬੜੀਆਂ ਸਲੋ ਗੱਡੀਆਂ ਟੱਪ ਰਹੀਆਂ ਨੇ, ਕਿਤੇ ਕੋਈ ਗੱਡੀ ਤਿਲਕ ਕੇ ਦੂਸਰੇ ਪਾਸੇ ਨਾ ਚਲੀ ਜਾਏ। ਗਰਾਊਂਡ ਜ਼ੀਰੋ ਦੀ ਰਿਪੋਰਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਗੱਲਬਾਤ ਕਰ ਲੈਂਦੇ ਹੈਗੇ ਆ। ਸਰਪੰਚ ਸਾਹਿਬ, ਕੀ ਹਾਲਾਤ ਹੈਗੇ ਆ, ਅੱਗੇ ਜਾ ਕੇ ਆਏ ਹੋ?
ਬਹੁਤ ਬ੍ਰਦਰ ਮਾੜੇ ਹਾਲਾਤ ਨੇ, ਬਿਲਕੁਲ ਵੇਖ ਕੇ ਰੋਣਾ ਆ ਰਿਹਾ, ਬਹੁਤ ਬੁਰੇ ਹਾਲਾਤ ਨੇ। ਸਾਥੋਂ ਤਾਂ ਵੇਖਿਆ ਨਹੀਂ ਗਿਆ, ਅਸੀਂ ਬਹੁਤ ਜਲਦੀ ਵਾਪਸ ਆ ਗਏ। ਕਿਸ ਤਰ੍ਹਾਂ ਘਰਾਂ ਦੇ ਘਰ ਉੱਜੜ ਰਹੇ ਨੇ, ਘਰਾਂ 'ਚ ਪਾਣੀ ਵੜ ਗਿਆ, ਮਾਲ ਡੰਗਰ ਦੇ ਬੁਰੇ ਹਾਲਾਤ ਨੇ, ਝੋਨਾ ਡੁੱਬ ਰਿਹਾ, ਦੇਖੋ ਤੁਹਾਡੇ ਸਾਹਮਣੇ। ਸਾਥੋਂ ਤਾਂ ਉੱਥੇ 2 ਮਿੰਟ ਨਹੀਂ ਰੁਕਿਆ ਗਿਆ ਸੀ, ਜਲਦੀ ਬਸ।
ਮੈਨੂੰ ਲੱਗਦਾ ਜਿਸ ਤਰੀਕੇ ਗੱਡੀ ਸਲੋ ਟੱਪ ਰਹੀ, ਕੁਝ ਮਿੰਟਾਂ ਬਾਅਦ ਇਹ ਸੜਕ ਦਾ ਵੀ ਸੰਪਰਕ ਟੁੱਟ ਜਾਣਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਅਸੀਂ ਇਮੀਡੀਏਟਲੀ ਨਿਕਲੇ ਆਂ ਵੀ ਸੜਕ ਕਿਸੇ ਟਾਈਮ ਹੀ ਟੁੱਟ ਸਕਦਾ ਸੰਪਰਕ। ਉਹ ਗੱਡੀ 4x4 ਬੜੀ ਮੁਸ਼ਕਲ ਨਿਕਲ ਰਹੀ। ਪਿੱਛੇ ਘਰਾਂ ਦੇ ਬਹੁਤ ਮਾੜੇ ਹਾਲਾਤ, ਛੋਟੇ ਛੋਟੇ ਬੱਚੇ ਨੇ, ਕੋਠਿਆਂ ਉੱਪਰ ਚੜ੍ਹੇ ਹੋਏ ਨੇ, ਬਹੁਤ ਹੀ ਮਾੜੇ ਹਾਲਾਤ ਨੇ। ਪਰਮਾਤਮਾ ਮਿਹਰ ਕਰੇ, ਬਹੁਤ ਤਗੜੀ ਕਰੋਪੀ ਹੈ, ਬਹੁਤ ਵੱਡੀ।
ਬਿਲਕੁਲ ਜੀ, ਵੱਡੀ ਕਰੋਪੀ ਹੈ ਤੇ ਕਰੋਪੀ ਦੇ ਹਾਲਾਤ ਤੁਸੀਂ ਦੇਖੋ, ਚਾਹੇ ਪ੍ਰਾਈਵੇਟ ਗੱਡੀਆਂ ਨੇ, ਚਾਹੇ ਪੁਲਿਸ ਦੀਆਂ ਗੱਡੀਆਂ ਨੇ, ਐਂਬੂਲੈਂਸ ਤੱਕ ਹਰੇਕ ਚੀਜ਼ ਬੜੀ ਮੁਸ਼ਕਲ ਦੇ ਨਾਲ, ਹਰੇਕ ਵਹੀਕਲ ਬੜੀ ਮੁਸ਼ਕਲ ਦੇ ਨਾਲ ਚੱਲ ਰਿਹਾ ਹੈਗਾ। ਪੰਜਾਬ ਪੁਲਿਸ ਦੀਆਂ ਗੱਡੀਆਂ ਤੁਸੀਂ ਦੇਖ ਲਓ। ਇਹ ਸੜਕ ਦਾ ਵੀ ਸੰਪਰਕ ਕੁਝ ਘੰਟਿਆਂ ਦੇ ਬਾਅਦ ਟੁੱਟ ਜਾਣਾ ਹੈ। ਇਹ ਸੜਕ ਦਾ ਸੰਪਰਕ ਟੁੱਟ ਜਾਣਾ ਹੈ। ਇਹ ਪਿੰਡ ਟੇਂਡੀਵਾਲਾ ਦਾ ਸੰਪਰਕ ਪੰਜਾਬ ਦੇ ਨਾਲ, ਭਾਰਤ ਦੇ ਨਾਲ ਟੁੱਟ ਜਾਣਾ ਹੈ, ਕਿਉਂਕਿ ਦਰਿਆ ਦਾ ਪਾਣੀ ਇੰਨਾ ਜ਼ਿਆਦਾ ਬਾਹਰ ਨਿਕਲਣ ਤੋਂ ਬਾਅਦ ਹਾਲਾਤ ਜਿਹੜੇ ਆ ਉਹ ਤੁਹਾਡੇ ਸਾਹਮਣੇ ਨੇ। ਲੋਕ ਪਰੇਸ਼ਾਨ ਨੇ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ, ਕਿੰਨੇ ਔਖੇ ਲੋਕ ਹੋ ਗਏ। ਇਸ ਪਾਸੇ ਦੇ ਇਹਨਾਂ ਲੋਕਾਂ ਦੇ ਹਾਲਾਤ ਕੀ ਹੋ ਗਏ, ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿੰਨਾ ਕਿੰਨਾ ਪਾਣੀ ਸੜਕਾਂ ਰਾਹੀਂ ਘਰਾਂ ਦੇ ਵਿੱਚ ਹੁੰਦਾ, ਦੇਖ ਸਕਦੇ ਹੋ, ਘਰ ਡੁੱਬ ਗਏ ਲੋਕਾਂ ਦੇ। ਇਹ ਹਾਲਾਤ ਜਿਹੜੇ ਬਣ ਗਏ, ਘਰ ਡੁੱਬ ਗਏ ਤੇ ਜ਼ਮੀਨ ਥੱਲੋਂ ਜਿਹੜਾ ਪੱਥਰ ਨਿਕਲ ਗਿਆ। ਪੱਥਰ ਨਿਕਲਣ ਤੋਂ ਬਾਅਦ ਪੱਥਰ ਵੱਜ ਵੀ ਰਿਹਾ ਪੈਰਾਂ ਦੇ ਹੇਠਾਂ। ਹਾਲਾਤ ਤੁਸੀਂ ਦੇਖੋ, ਪਾਣੀ ਦਾ ਵਹਾਅ ਜਿਹੜਾ ਤੇਜ਼ ਹੋ ਗਿਆ, ਪਾਣੀ ਹੋਰ ਜ਼ਿਆਦਾ ਤੇਜ਼ ਹੋ ਗਿਆ। ਲਗਭਗ 2.5 ਲੱਖ ਕਿਊਸਿਕ ਪਾਣੀ ਜਿਹੜਾ ਚੱਲ ਰਿਹਾ ਹੈ, ਉਸ 2.5 ਲੱਖ ਕਿਊਸਿਕ ਪਾਣੀ ਕਰਕੇ ਹੀ ਇਹਨਾਂ ਪਿੰਡਾਂ ਦੇ ਹਾਲਾਤ ਹੋਏ ਆ। ਟਿੰਡੀ ਵਾਲਾ ਦਾ ਸੰਪਰਕ ਟੁੱਟਦਾ ਹੈ, ਸੜਕੀ ਸੰਪਰਕ, ਜਿਸ ਸੜਕ ਤੇ ਅਸੀਂ ਜਾ ਰਹੇ ਹੈਗੇ ਹਾਂ, ਸੜਕੀ ਸੰਪਰਕ ਟੁੱਟ ਗਿਆ। ਇੱਥੇ ਸਾਰਾ ਟੋਇਆ ਕਾਫੀ ਡੂੰਘਾ ਹੈ। ਮੈਂ ਕੈਮਰਾ ਪਰਸਨ ਨੂੰ ਕਹੂੰਗਾ, ਜਿੱਧਰ ਮੈਂ ਜਾ ਰਿਹਾ ਉਸ ਪਾਸੇ ਆਉਣ ਦੀ ਹੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਬਿਲਕੁਲ ਅੱਗੇ ਜਿੰਨਾ ਏਰੀਆ ਪੈਂਦਾ ਹੈ, ਉਹ ਪਿੰਡ ਤਬਾਹ ਹੋ ਗਏ। ਉਹਨਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ, ਪਸ਼ੂ ਜਿਹੜੇ ਨੇ ਉਹ ਔਖੇ ਹੋ ਗਏ। ਹਾਲਾਤ ਤੁਸੀਂ ਦੇਖੋ, ਇੱਥੇ ਵਹਾਅ, ਇਸ ਜਗ੍ਹਾ ਤੇ ਵਹਾਅ, ਪਤਾ ਨਹੀਂ ਹੁਣ ਅਸੀਂ ਜਾ ਰਹੇ ਹਾਂ ਅੱਗੇ, ਵਾਪਸੀ ਆਇਆ ਜਾਊਗਾ ਜਾਂ ਨਹੀਂ ਆਇਆ ਜਾਊਗਾ, ਇਹ ਗੱਲ ਦਾ ਨਹੀਂ ਪਤਾ। ਜਾ ਜ਼ਰੂਰ ਰਹੇ ਹਾਂ, ਵਾਪਸੀ ਆਇਆ ਜਾਊਗਾ ਜਾਂ ਨਹੀਂ ਆਇਆ ਜਾਊਗਾ। ਤਸਵੀਰਾਂ ਤੁਸੀਂ ਦੇਖੋ, ਇਸ ਸਾਈਡ ਤੋਂ ਪਾਣੀ ਦੀ ਸਪੀਡ ਵੀ ਤੇਜ਼ ਹੋ ਗਈ। ਸੜਕ ਇੱਥੋਂ ਬਿਲਕੁਲ, ਬਿਲਕੁਲ ਇੱਥੋਂ ਸੜਕ ਜਿਹੜੀ ਹੈ ਉਹ ਟੁੱਟ ਚੁੱਕੀ ਹੈ। ਟੋਏ ਪੈ ਗਏ ਸੜਕਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜਾ ਉਹ ਪਾਣੀ ਹੋ ਗਿਆ, ਮੋਟਰਸਾਈਕਲ ਤੱਕ ਨਹੀਂ ਟੱਪ ਰਿਹਾ, ਗੋਡੇ ਗੋਡੇ ਪਾਣੀ ਹੋ ਗਿਆ। ਕੀ ਹਾਲਾਤ ਹੋ ਗਏ ਸਾਰੇ?
ਬਹੁਤ ਮਾੜੇ ਜੀ, ਬਹੁਤ ਜ਼ਿਆਦਾ ਮਾੜੇ ਆ।
ਕੀ ਲੱਗਦਾ ਹੈਗਾ, ਜਿਵੇਂ ਹੁਣ ਆਪਾਂ ਚੱਲੇ ਆਂ, ਵਾਪਸੀ ਆਵਾਂਗੇ ਕਿ ਨਹੀਂ ਆਵਾਂਗੇ, ਪਤਾ ਨਹੀਂ।
ਨਹੀਂ ਜੀ ਨਹੀਂ, ਮੁਸ਼ਕਲ ਹੀ ਹੈ, ਲੱਗਦਾ ਤਾਂ ਨਹੀਂ ਹੈ।
ਨਹੀਂ ਆਣਾ ਜੀ।
ਬਿਲਕੁਲ, ਕਹਿੰਦੇ ਵਾਪਸੀ ਨਹੀਂ ਆਇਆ ਜਾਣਾ, ਇਹੀ ਲੱਗ ਰਿਹਾ। ਪਾਣੀ ਤੁਸੀਂ ਦੇਖੋ, ਗੋਡੇ ਗੋਡੇ ਪਾਣੀ ਇੱਥੇ ਹੋ ਗਿਆ, ਇੱਧਰੋਂ ਪਾਣੀ ਘਰਾਂ ਦੇ ਵਿੱਚ ਵੜ ਗਿਆ। ਹਾਲਾਤ ਜਿਹੜੇ ਆ ਸਤਲੁਜ ਦੇ ਕਹਿਰ ਦੇ ਕਾਰਨ ਬੜੇ ਔਖੇ ਹੋ ਗਏ ਤੇ ਗੱਲ ਇਹ ਕਹਿ ਰਿਹਾ ਵਾਪਸ ਨਹੀਂ ਮੁੜਿਆ ਜਾਣਾ। ਇਹ ਸਾਨੂੰ ਵੀ ਲੱਗਦਾ ਵੀ ਵਾਪਸੀ ਆਉਣਾ ਔਖਾ ਹੈ, ਅੱਗੇ ਜ਼ਰੂਰ ਜਾਵਾਂਗੇ, ਵਾਪਸ ਹਟਾ ਜਾਊਗਾ ਜਾਂ ਨਹੀਂ। ਘਰਾਂ ਦੇ ਵਿੱਚ ਪਾਣੀ ਆ ਗਿਆ, ਪੁੱਛ ਲੈਂਦੇ ਆ ਕਿੰਨੇ ਕੁ ਲੋਕ ਔਖੇ ਹੈਗੇ ਆ, ਕੀ ਹਾਲਾਤ ਜਿਹੜੇ ਇਹ ਬਣੇ ਹੋਏ ਆ, ਗੱਲਬਾਤ ਕਰ ਲੈਂਦੇ ਆ। ਹਾਂਜੀ ਭੈਣ ਜੀ, ਕਿੰਨਾ ਕੁ ਪਾਣੀ ਹੋਰ ਆਉਣ ਦੀ ਸੰਭਾਵਨਾ, ਜਿਵੇਂ ਹਾਲਾਤ ਬਣ ਗਿਆ ਵੀ ਟੁੱਟ ਸਕਦਾ? ਤੁਸੀਂ ਹਾਲੇ ਇੱਥੇ ਬੈਠੇ, ਤੁਹਾਨੂੰ ਜਾਣ ਲਈ ਨਹੀਂ ਕਿਹਾ ਗਿਆ?
ਪਾਣੀ ਤਾਂ ਬਾਈ ਵੇਖੋ, ਪਾਣੀ 2023 ਪਾਣੀ ਇੱਥੋਂ ਤੱਕ ਚੱਲਦਾ ਸੀ।
2023 ਇੱਥੇ ਤੱਕ?
ਹਾਂਜੀ, ਇੱਥੋਂ ਤੱਕ ਸੀਗਾ। ਜੇਕਰ ਹੁਣ ਪਾਣੀ ਕਹਿੰਦੇ ਇਸ ਤੋਂ ਅੱਗੇ ਵਧੇਗਾ, ਜੇ ਇੱਥੋਂ ਤੱਕ ਵੱਧਦਾ ਪਾਣੀ ਤਾਂ ਸਾਡੇ ਕਮਰੇ 'ਚ ਫੁੱਲ ਪਾਣੀ ਹੋ ਜਾਣਾ ਜੀ।
ਘਰ ਭਰਿਆ ਜਾਊਗਾ?
ਭਰਿਆ ਜਾਊਗਾ ਜੀ।
ਤੇ ਸਮਾਨ ਸਮੂਨ ਬੰਨ੍ਹ ਰਹੇ ਹੋ?
ਸਮਾਨ ਬੰਨ੍ਹ ਕੇ ਉੱਪਰ ਰੱਖਿਆ ਹੋਇਆ ਜੀ। ਜੇਕਰ ਛੱਤ ਤੇ ਚੜ੍ਹਾਉਣੇ ਆ, ਛੱਤ ਤੇ ਬਾਰਿਸ਼ ਦਾ ਮੌਸਮ ਹੈ ਜੀ। ਤੇ ਸਮਾਨ ਤਾਂ ਸਾਡਾ ਅੰਦਰ ਰੱਖਣੇ ਤਾਂ ਵੀ ਮਰਦੇ ਆ, ਜੇ ਬਾਹਰ ਰੱਖਣੇ ਤਾਂ ਵੀ ਮਰਦੇ ਆ। ਸਮਾਨ ਕਿੱਥੇ ਲੈ ਕੇ ਜਾਈਏ? ਜਾਨ ਬਚ ਗਈ ਤਾਂ ਸਮਾਨ ਵੀ ਬਚ ਜਾਏਗਾ।
ਤੇ ਪ੍ਰਸ਼ਾਸਨ ਨੇ ਅਨਾਉਂਸਮੈਂਟ ਕਰੀ ਆ ਵੀ ਕੱਢ ਲਓ ਤੁਹਾਨੂੰ।
ਤੇ ਕਿੰਨਾ ਕੁ ਸਮਾਨ ਬਾਹਰ ਲੈ ਕੇ ਜਾਵਾਂਗੇ? ਮੰਨ ਕੇ ਚੱਲ ਆਪਾਂ ਸਮਾਨ ਬਾਹਰ ਲੈ ਕੇ ਜਾਂਦੇ, ਜਿਹੜੇ ਪਸ਼ੂ ਵਾੜੇ ਰੱਖੇ ਹੋਏ ਆ, ਉਹਨਾਂ ਵਾਸਤੇ ਵੀ ਤਾਂ ਰਹਿਣਾ ਪੈਣਾ ਹੈ। ਬੱਚੇ ਬਿਠਾ ਲਾਂਗੇ, ਦੂਰ ਲੈ ਜਾਵਾਂਗੇ, ਪਸ਼ੂਆਂ ਦਾ ਕਰਨਾ ਪੈਣਾ, ਪਸ਼ੂਆਂ ਤੇ ਰਹਿਣਾ ਪੈਣਾ ਇੱਥੇ।
ਬਿਲਕੁਲ, ਹਾਲਾਤ ਜਿਹੜੇ ਆ ਲੋਕਾਂ ਨੇ ਦੱਸ ਦਿੱਤਾ। ਇੰਨਾ ਪਾਣੀ 2023 ਚ ਆਇਆ ਸੀ, ਉਹ ਹਾਲਾਤ ਫਿਰ ਦੁਬਾਰਾ ਬਣ ਗਏ। ਇਸ ਇਲਾਕੇ ਦੇ ਲੋਕ ਡਾਢੇ ਪਰੇਸ਼ਾਨ ਦਿਖਾਈ ਦੇ ਰਹੇ ਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।